ਮੁਕੰਮਲ ਕਰ ਲਈਆਂ ਹਨ ਤੇ ਅੱਜ ਅਸੀਂ ਇਹਨਾਂ ਚੋਣਾਂ ਲਈ, ਮਿਊਨਿਸਪਲ ਚੋਣਾਂ ਲਈ ਜਿਹੜੇ ਜਿਹੜਾ ਸ਼ਡਿਊਲ ਆਫ ਇਲੈਕਸ਼ਨ ਹੈ, ਜਿਸ ਰਾਹੀਂ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੇ ਕਿਹੜੇ ਡੇਟਸ ਨੂੰ ਕਿਹੜੀ ਕਿਹੜੀ ਕਾਰਵਾਈ ਜਾਂ ਕਿਹੜੀ ਕਿਹੜੀ ਐਕਟੀਵਿਟੀ ਹੋਣੀ ਹੈ, ਉਹ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਅੱਜ ਕਿਉਂਕਿ ਅਸੀਂ ਪ੍ਰੈਸ ਕਾਨਫਰੰਸ ਰਾਹੀਂ ਸੂਚਨਾ ਦੇ ਰਹੇ ਹਾਂ, ਤਾਂ ਮਾਡਲ ਕੋਡ ਆਫ ਕੰਡਕਟ ਜਿਹੜੀ ਹੈ ਉਹ ਅੱਜ ਤੋਂ ਹੀ ਲਾਗੂ ਹੋਏਗੀ ਔਰ ਇਹ ਮਾਡਲ ਕੋਡ ਆਫ ਕੰਡਕਟ ਜਦ ਤੱਕ ਇਹ ਸਾਰੀ ਪ੍ਰੋਸੈਸ ਮੁਕੰਮਲ ਨਹੀਂ ਹੋ ਜਾਂਦੀ ਹੈ, ਇਹ ਮਾਡਲ ਕੋਡ ਆਫ ਕੰਡਕਟ ਲਾਗੂ ਹੋਵੇਗਾ। ਮਾਡਲ ਕੋਡ ਆਫ ਕੰਡਕਟ ਦੀ ਜਿਹੜੀ ਨੋਟੀਫਿਕੇਸ਼ਨ ਹੈ, ਉਹ ਸਾਡੇ ਵੈਬਸਾਈਟ ਤੇ ਅਸੀਂ ਆਲਰੇਡੀ ਪੁੱਟ ਅਪ ਕੀਤੀ ਹੋਈ ਹੈ ਔਰ ਵੈਸੇ ਵੀ ਅਸੀਂ ਸਰਕਾਰ ਨੂੰ ਅਤੇ ਸਮੂਹ ਪੋਲੀਟੀਕਲ ਪਾਰਟੀਆਂ ਨੂੰ ਸੂਚਨਾ ਵਾਸਤੇ ਭੇਜੀ ਹੈ। ਜਿਹੜੀ ਚੋਣਾਂ ਵਿੱਚ ਸਭ ਤੋਂ ਇੱਕ ਇੰਪੋਰਟੈਂਟ ਐਕਟੀਵਿਟੀ ਹੁੰਦੀ ਹੈ ਕਿ ਵੋਟਰ ਲਿਸਟ ਨੂੰ ਅਪਡੇਟ ਕੀਤਾ ਜਾਣਾ ਹੁੰਦਾ ਹੈ, ਤਾਂ ਜੋ ਵੱਧ ਤੋਂ ਵੱਧ ਜਿਹੜੇ ਯੋਗ ਵੋਟਰਸ ਹਨ, ਐਲੀਜੀਬਲ ਵੋਟਰਸ ਹੈ, ਉਹ ਇਹਨਾਂ ਚੋਣਾਂ ਵਿੱਚ ਆਪਣਾ ਭਾਗ ਲੈਣ। ਸੋ ਇਸ ਸੰਦਰਭ ਵਿੱਚ ਅਸੀਂ ਵੋਟਰ ਸੂਚੀ ਜਿਹੜੀ ਹੈਗੀ ਹੈ, ਉਹ ਸਾਰੇ ਡੀਸੀਜ਼ ਨੂੰ ਰਿਵੀਜ਼ਨ ਵਾਸਤੇ ਇਨਸਟਰਕਸ਼ਨਸ ਜਾਰੀਆਂ ਕੀਤੀਆਂ ਸਨ ਔਰ ਸੱਤ ਬਾਰਾਂ ਤੱਕ, ਸੱਤ ਬਾਰਾਂ ਨੂੰ ਇਹਨਾਂ ਦੀ ਜਿਹੜੀ ਲੇਟੈਸਟ ਪ੍ਰਕਾਸ਼ਨਾ ਹੈ ਉਹ ਹੋ ਚੁੱਕੀ ਹੈ। ਸੋ ਇਹਨਾਂ ਵੋਟਰ ਸੂਚੀਆਂ ਦੇ ਆਧਾਰ ਤੇ ਜਿਹੜੇ ਐਲੀਜੀਬਲ ਵੋਟਰਸ ਹੈ, ਜਿਹੜੇ ਜਿਨ੍ਹਾਂ ਦਾ ਨਾਮ ਵੋਟਰ ਸੂਚੀ ਵਿੱਚ ਹੈ, ਉਹ ਵੱਖ-ਵੱਖ ਮਿਊਨਿਸਪਲ ਕਾਰਪੋਰੇਸ਼ਨ ਜਾਂ ਮਿਊਨਿਸਪਲ ਕਾਉਂਸਲਸ ਜਿਹੜੇ ਵੀ ਇਲੈਕਸ਼ਨਸ ਵਿੱਚ ਜਾ ਰਹੇ ਹਨ, ਉਹਨਾਂ ਵਿੱਚ ਵੋਟ ਪਾਉਣ ਦਾ ਉਹ ਅਧਿਕਾਰ ਰੱਖਣਗੇ। ਜਿਹੜੇ ਸਾਡੇ ਇਸ ਟਾਈਮ ਤੇ ਮਿਊਨਿਸਪਲ ਕਾਰਪੋਰੇਸ਼ਨਸ ਪੰਜ ਹੈਗੀਆਂ ਜਿਨ੍ਹਾਂ ਵਿੱਚ ਚੋਣ ਹੋ ਰਹੀ ਹੈ ਤੇ ਬਾਕੀ ਮਿਊਨਿਸਪਲ ਕਾਉਂਸਲਸ ਤੇ ਬਾਈ ਇਲੈਕਸ਼ਨਸ ਹੈਗੀਆਂ, ਇਹਨਾਂ ਵਿੱਚ ਜਿਹੜੀ ਟੋਟਲ ਵੋਟਰਾਂ ਦੀ ਸੰਖਿਆ ਹੈ ਕੁੱਲ ਮਿਲਾ ਕੇ ਸੈਂਤੀ ਲੱਖ ਬੱਤੀ ਹੈ ਔਰ ਇਹਦੇ ਵਿੱਚ ਉੱਨੀ ਲੱਖ, ਸਾਢੇ ਉੱਨੀ ਲੱਖ ਹੈਗੀ ਹੈ ਤੁਹਾਡੇ ਮੇਲਸ ਔਰ ਸਤਾਰਾਂ ਲੱਖ ਪਚੱਤਰ ਹੈਗੀਆਂ ਫੀਮੇਲਸ। ਇਹ ਟੋਟਲ ਟੋਟਲ ਐਗਜ਼ੈਕਟਲੀ ਮੈਂ ਤੁਹਾਨੂੰ ਬਾਈ ਪ੍ਰੈਸ ਨੋਟ ਅਸੀਂ ਜਾਰੀ ਕਰਾਂਗੇ। ਇਹ ਮੈਂ ਰਾਉਂਡ ਆਫ ਕੀਤੇ ਹੋਏ ਆ, ਠੀਕ ਹੈ ਨਾ, ਕਿਉਂਕਿ ਵੋਟਰ ਜਿਹੜੀ ਹੈਗੀ ਉਹ ਕਰਦੇ ਹੈਗੇ, ਠੀਕ ਹੈ ਨਾ।
ਫੀਮੇਲ ਕਿੰਨੀ ਸਰ? ਮੇਲ ਉੱਨੀ ਲੱਖ ਹੈ, ਫੀਮੇਲ ਕਿੰਨੀ sir?
If you want the exact figures, ਮੈਂ ਤੁਹਾਨੂੰ ਉਹ ਵੀ ਦੇ ਦਿੰਦਾ ਹੈਗਾ।
ਰਾਉਂਡ ਫਿਗਰ ਦੱਸ ਦਿਓ ਸਰ, ਰਾਉਂਡ ਫਿਗਰ।
ਰਾਉਂਡ ਫਿਗਰ ਇਹ ਹੈਗੀ ਹੈ ਕਿ ਟੋਟਲ ਵੋਟਰਸ ਹੈਗੀਆਂ ਸੈਂਤੀ ਲੱਖ ਬੱਤੀ ਹਜ਼ਾਰ, ਠੀਕ ਹੈ ਜੀ, ਤੇ ਉੱਨੀ ਲੱਖ ਪਚਵੰਜਾ ਹੈਗੇ ਆ ਮੇਲਸ ਤੇ ਸਤਾਰਾਂ ਸੌ ਪਚੱਤਰ ਹੈਗੇ ਆ ਫੀਮੇਲਸ ਤੇ ਦੋ ਸੌ ਚਾਰ ਅਦਰਸ, ਇੱਕ ਹੋਰ ਕੈਟਾਗਰੀ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਬਣਾਈ ਹੈਗੀ ਹੈ। ਐਗਜ਼ੈਕਟ ਡਿਟੇਲਸ ਤੁਹਾਨੂੰ ਇਸ ਪ੍ਰੈਸ ਨੋਟ ਵਿੱਚ ਅਸੀਂ ਤੁਹਾਨੂੰ ਡਿਸਟ੍ਰੀਬਿਊਟ ਕਰਾਂਗੇ। ਇਹਨਾਂ ਚੋਣਾਂ ਵਿੱਚ ਜਿਵੇਂ ਪੰਚਾਇਤਾਂ ਵਿੱਚ ਅਸੀਂ ਬੈਲਟ ਬਾਕਸਸ ਦਾ ਯੂਜ਼ ਕੀਤਾ ਹੈ, ਪਰੰਤੂ ਮਿਊਨਿਸਪਲ ਚੋਣਾਂ ਵਿੱਚ ਅਸੀਂ ਈਵੀਐਮਸ ਰਾਹੀਂ VOTING ਕਰਵਾਵਾਂਗੇ। ਇਹ ਈਵੀਐਮਸ ਜਿਹੜੀਆਂ ਹੈਗੀਆਂ, ਇਹ M to model ਦੀਆਂ ਹੁੰਦੀਆਂ, E C I ਵੱਲੋਂ ਅਸੀਂ ਲਈਆਂ ਹੈਗੀਆਂ ਯੂਜ਼ ਵਾਸਤੇ ਲੋਨ ਬੇਸਿਸ ਤੇ, ਤੇ ਇਹ ਸਾਡੇ ਕੋਲ ਹੁਣ ਲੋੜੀਂਦੀ ਮਾਤਰਾ ਵਿੱਚ ਹਰੇਕ ਜ਼ਿਲ੍ਹੇ ਵਿੱਚ ਉਪਲਬਧ ਹੈ। ਇੱਕ ਹੋਰ ਜਿਹੜੀ ਸੂਚਨਾ ਅਸੀਂ ਤੁਹਾਨੂੰ ਤੁਹਾਡੇ ਜ਼ਰੀਏ ਪਬਲਿਕ ਨੂੰ ਦੇਣਾ ਚਾਹੁੰਦੇ ਹਾਂ, ਉਹ ਇਹ ਆ ਕਿ ਜਿਹੜਾ ਪੋਲਿੰਗ ਦਾ ਟਾਈਮ ਹੈ, ਉਹ ਡੇਟ ਮੈਂ ਤੁਹਾਨੂੰ ਦੱਸਦਾ, ਲੇਕਿਨ ਮੈਂ ਪੋਲਿੰਗ ਦਾ ਟਾਈਮ ਦੇ ਬਾਰੇ ਗੱਲ ਕਰ ਰਿਹਾ। ਪੋਲਿੰਗ ਦਾ ਟਾਈਮ ਜਿਹੜਾ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਹੋਏਗਾ। ਸੋ ਨਾਰਮਲੀ ਅਸੀਂ ਅੱਠ ਤੋਂ ਲੈ ਕੇ ਚਾਰ ਕਰਦੇ ਹਾਂ ਲੋਕਲ ਬਾਡੀ ਇਲੈਕਸ਼ਨ, ਬਟ ਅਸੀਂ ਇੱਕ ਘੰਟਾ ਹੋਰ ਦੇ ਰਹੇ ਹਾਂ, ਸੋ ਸੱਤ ਵਜੇ ਸਵੇਰੇ ਤੋਂ ਲੈ ਕੇ ਚਾਰ ਵਜੇ ਸ਼ਾਮ ਤੱਕ ਪੋਲਿੰਗ ਜਿਹੜੀ ਹੈਗੀ ਹੈ ਹੋਏਗੀ। ਮਿਊਨਿਸਪਲ ਕਾਰਪੋਰੇਸ਼ਨਸ ਵਿੱਚ ਜਿੰਨੀਆਂ ਚੋਣਸ ਹੋ ਰਹੀਆਂ, ਉਹ ਤਿੰਨ ਸੌ ਇਕਾਸੀ ਵਾਰਡਸ ਵਾਸਤੇ ਹੋਣਗੀਆਂ। ਸੋ ਇਹਦਾ ਮਤਲਬ ਕਿ ਕਾਰਪੋਰੇਸ਼ਨ ਵਿੱਚ ਤਿੰਨ ਸੌ ਇਕਾਸੀ ਮੈਂਬਰਸ ਜਿਹੜੇ ਹੈਗੇ ਉਹ ਚੁਣੇ ਜਾਣਗੇ, ਔਰ ਜਿਹੜੇ ਮਿਊਨਿਸਪਲ ਕਾਉਂਸਲਸ ਤੇ ਨਗਰ ਪੰਚਾਇਤ ਹੈਗੀ ਹੈ, ਉਹਨਾਂ ਵਿੱਚ ਪੰਜ ਸੌ ਅਠਾਨਵੇਂ ਵਾਰਡਸ ਵਿੱਚ ਚੋਣਾਂ ਕੀਤੀਆਂ ਜਾਣਗੀਆਂ। ਸੋ ਉਨੇ ਮੈਂਬਰਸ ਜਿਹੜੇ ਹੈਗੇ ਆ ਉਹ ਚੁਣੇ ਜਾਣਗੇ। ਸਿਕਿਉਰਿਟੀ ਦਾ ਅਸੀਂ ਪ੍ਰਬੰਧ ਪੂਰਾ ਕੀਤਾ ਹੋਇਆ ਹੈਗਾ। ਕਮਿਸ਼ਨ ਦੀ ਵੱਖ-ਵੱਖ ਸਮੇਂ ਤੇ ਡੀਜੀਪੀ ਸਾਹਿਬ ਤੇ ਹੋਰ ਉਹਨਾਂ ਵੱਲੋਂ ਨੋਡਲ ਅਫਸਰ ਜਿਹੜੇ ਸੀਨੀਅਰ ਸਪੈਸ਼ਲ ਡੀਜੀਪੀ ਵਗੈਰਾ ਲਗਾਏ ਹੈ, ਉਹਨਾਂ ਨਾਲ ਮੀਟਿੰਗ ਕੀਤੀ ਗਈਆਂ ਹਨ। ਅਸੀਂ ਇਨਸ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਸਿਚੁਏਸ਼ਨ ਕਿਸੇ ਵੀ ਜ਼ਿਲ੍ਹੇ ਵਿੱਚ ਕਿਸੇ ਵੀ ਕਾਉਂਸਲ ਜਾਂ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਦੌਰਾਨ ਨਾ ਹੋਵੇ, ਔਰ ਅਸੀਂ ਕਮਿਸ਼ਨ ਵੱਲੋਂ ਇਹਨਾਂ ਨੂੰ ਕਿਹਾ ਹੈਗਾ ਕਿ ਤੁਸੀਂ ਇਨਸ਼ੋਰ ਕਰਿਓ ਕਿ ਹਰੇਕ ਪੋਲਿੰਗ ਬੂਥ ਤੇ ਜਾਂ ਹਰੇਕ ਕਾਊਂਟਿੰਗ ਸੈਂਟਰ ਤੇ ਜਦੋਂ ਵੀ ਕਾਊਂਟਿੰਗ ਹੁੰਦੀ ਹੈ ਤਾਂ ਉੱਥੇ ਲੋੜੀਂਦੀ ਲੋੜੀਂਦੀ ਜਿਹੜੀ ਸੁਰੱਖਿਆ ਗਾਰਡਸ ਵਗੈਰਾ ਹੈਗੇ ਉਹ ਤਾਇਨਾਤ ਕੀਤੇ ਜਾਂਦੇ ਕੀਤੇ ਜਾਣ।